ਚੀਨ ਵਿੱਚ ਇੱਕ ਅਜੀਬ ਪਰ ਦਿਲਚਸਪ ਰੁਝਾਨ ਤੇਜ਼ੀ ਨਾਲ ਲੋਕਾਂ ਵਿੱਚ ਲੋਕਪ੍ਰਿਯ ਹੋ ਰਿਹਾ ਹੈ। ਇੱਥੇ ਨੌਜਵਾਨ ਮੁੰਡੇ ਮੈਨ ਮਮਸ ਦੇ ਰੂਪ 'ਚ ਕੰਮ ਕਰ ਰਹੇ ਨੇ, ਜੋ ਤਣਾਅ 'ਚ ਜੀ ਰਹੀਆਂ ਲੜਕੀਆਂ ਨੂੰ ਗਲੇ ਲਗਾਉਣ ਦੀ ਸਰਵਿਸ ਦਿੰਦੇ ਨੇ ਅਤੇ ਇਹ ਸੇਵਾ ਮੁਫਤ ਦੇ ਵਿੱਚ ਨਹੀਂ ਹੈ, ਬਲਕਿ ਇਸ ਦੇ ਬਦਲੇ ਮੋਟੇ ਪੈਸੇ ਲੈਂਦੇ ਨੇ। ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਮੁਤਾਬਕ ਮੈਨ ਮਮਸ ਅਜਿਹੇ ਮਸਕਿਊਲਰ ਜਿਮ ਵਾਲੇ ਨੌਜਵਾਨ ਹੁੰਦੇ ਨੇ, ਜੋ ਲੜਕੀਆਂ ਨੂੰ 5 ਮਿੰਟ ਲਈ ਗਲੇ ਲਗਾਉਂਦੇ ਨੇ। ਇਸ ਦੇ ਬਦਲੇ ਉਹ 20 ਤੋਂ 50 ਯੁਆਨ, ਲਗਭਗ 250 ਤੋਂ 600 ਰੁਪਏ ਲੈਂਦੇ ਨੇ। ਇਹ ਟ੍ਰੈਂਡ ਇੱਕ ਵਿਦਿਆਰਥਣ ਦੀ ਸੋਸ਼ਲ ਮੀਡੀਆ ਪੋਸਟ ਤੋਂ ਸ਼ੁਰੂ ਹੋਇਆ, ਜਿਸ ਨੇ ਦੱਸਿਆ ਕਿ ਉਹ ਆਪਣੀ ਥੀਸਸ ਦੇ ਤਣਾਅ ਕਾਰਨ ਬੁਰੀ ਤਰ੍ਹਾਂ ਥੱਕ ਚੁੱਕੀ ਸੀ। ਉਸ ਸਮੇਂ ਉਸਨੇ ਕਿਸੇ ਨੂੰ ਸਕੂਲ 'ਚ ਗਲੇ ਲਾਇਆ ਸੀ ਅਤੇ ਉਸ ਨੂੰ ਅਨੁਭਵ ਹੋਇਆ ਕਿ ਇਹ ਕਿੰਨਾ ਆਰਾਮਦਾਇਕ ਹੈ। ਪੋਸਟ ਵਾਇਰਲ ਹੋਈ ਅਤੇ ਲੋਕਾਂ ਨੂੰ ਇਹ ਆਈਡੀਆ ਪਸੰਦ ਆਇਆ। ਇਹ ਨੌਜਵਾਨ ਮੈਟਰੋ ਸਟੇਸ਼ਨਾਂ, ਸ਼ਾਪਿੰਗ ਮਾਲਾਂ ਜਾਂ ਹੋਰ ਜਨਤਕ ਥਾਵਾਂ ਤੇ ਆਸਾਨੀ ਨਾਲ ਵੇਖੇ ਜਾ ਸਕਦੇ ਨੇ। ਕਈ ਵਾਰ ਲੜਕੀਆਂ ਇਹਨਾਂ ਨੂੰ ਗਲੇ ਲਗਾ ਕੇ ਆਪਣੀ ਦਿਲ ਦੀ ਗੱਲ ਵੀ ਸਾਂਝੀ ਕਰ ਲੈਂਦੀਆਂ ਹਨ। ਉਹ ਆਪਣੇ ਮੈਨ ਮਮ ਨੂੰ ਉਸ ਦੀ ਬਾਡੀ, ਸੁਭਾਅ ਅਤੇ ਬੋਲਚਾਲ ਦੇ ਤਰੀਕੇ ਦੇ ਆਧਾਰ ਤੇ ਚੁਣਦੀਆਂ ਨੇ। ਜਦੋਂ ਸੌਦਾ ਤੈਅ ਹੋ ਜਾਂਦਾ ਹੈ ਤਾਂ ਫਿਰ ਥਾਂ ਤੇ ਸਮਾਂ ਨਿਸ਼ਚਿਤ ਹੁੰਦਾ ਹੈ। 5 ਮਿੰਟ ਦੀ ਗਲੇ ਲੱਗਣ ਵਾਲੀ ਮੁਲਾਕਾਤ ਕਈ ਵਾਰ ਕਿਸੇ ਦੇ ਦਿਲ ਤੇ ਮਨ ਦਾ ਬੋਝ ਹਲਕਾ ਕਰ ਜਾਂਦੀ ਹੈ। ਇਹ ਰੁਝਾਨ ਦੱਸਦਾ ਹੈ ਕਿ ਮਾਨਸਿਕ ਤਣਾਅ ਤੋਂ ਨਿਜਾਤ ਪਾਉਣ ਲਈ ਲੋਕ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਨੇ, ਚਾਹੇ ਗਲੇ ਲਗਾਉਣ ਦੀ ਮੁਲਾਕਾਤੀ ਸੇਵਾ ਹੀ ਕਿਉਂ ਨਾ ਹੋਵੇ। ਸੋਸ਼ਲ ਮੀਡੀਆ ਤੇ ਇਸ ਮਾਮਲੇ ਤੇ ਮਿਲੀ-ਜੁਲੀ ਪ੍ਰਤੀਕਿਰਿਆਵਾਂ ਆ ਰਹੀਆਂ ਹਨ। ਕੁਝ ਲੋਕਾਂ ਨੇ ਇਸ ਵਿਚਾਰ ਨੂੰ ਨਵੀਨਤਾਕਾਰੀ ਕਿਹਾ, ਜਦੋਂ ਕਿ ਕੁਝ ਇਸ ਨੂੰ ਅਜੀਬ ਅਤੇ ਬੇਸ਼ਰਮ ਕਿਹਾ। ਇੱਕ ਯੂਜ਼ਰ ਨੇ ਲਿਖਿਆ, "ਜੇਕਰ ਪਿਆਰ ਅਤੇ ਸਨੇਹ ਵਿਕਣਾ ਸ਼ੁਰੂ ਹੋ ਜਾਵੇ ਤਾਂ ਮਨੁੱਖਤਾ ਦਾ ਕੀ ਹੋਵੇਗਾ?" ਉਸ ਸਮੇਂ ਇੱਕ ਹੋਰ ਨੇ ਟਿੱਪਣੀ ਕੀਤੀ, "ਸ਼ਾਨਦਾਰ, ਇਹ ਮੁੰਡਾ ਉਸ ਕੰਮ ਤੋਂ ਪੈਸੇ ਕਮਾ ਰਿਹਾ ਹੈ ਜੋ ਕੁੜੀਆਂ ਮੁਫਤ ਵਿੱਚ ਕਰਵਾਉਂਦੀਆਂ ਹਨ।" ਵਾਂਗ ਦਾ ਜੱਫੀ ਪਾਉਣ ਵਾਲਾ ਮਾਡਲ ਵਾਇਰਲ ਹੋ ਗਿਆ ਹੈ ਅਤੇ ਬਹੁਤ ਸਾਰੇ ਲੋਕ ਹੁਣ ਇਸੇ ਤਰ੍ਹਾਂ ਦੀਆਂ ਭਾਵਨਾਤਮਕ ਸਹਾਇਤਾ ਸੇਵਾਵਾਂ ਨੂੰ ਇੱਕ ਸਟਾਰਟਅਪ ਵਜੋਂ ਦੇਖ ਰਹੇ ਨੇ। ਇਸ ਮਾਮਲੇ ਨੇ ਸੋਸ਼ਲ ਮੀਡੀਆ ਤੇ ਵੀ ਇੱਕ ਨਵੀਂ ਬਹਿਸ ਸ਼ੁਰੂ ਕਰ ਦਿੱਤੀ ਹੈ।